ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਨਹੀਂ, ਦੋ ਕਿਤਾਬਾਂ ਦੀ ਗੱਲ ਕਰਨੀ ਆਪਾਂ। ਇੱਕ ਹੈਗੀ ਆ ਕਿਤਾਬ ਯੰਗ ਰਾਈਟਰ ਮਨਮੋਹਨ ਸਿੰਘ ਜੰਮੂ, ਨੌਜਵਾਨ, ਉਹਨਾਂ ਦੀ ਕਿਤਾਬ ਹੈ ਬਗਾਵਤ, ਤੇ ਇੱਕ ਕਿਤਾਬ ਹੈ ਸੀਨੀਅਰ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਸਾਹਿਬ ਦੀ ਇੱਕ ਦੇਸ਼ ਦਾ ਜਨਮ। ਦੋਨਾਂ ਕਿਤਾਬਾਂ ਦੇ ਵਿੱਚ ਜਿਹੜੀ ਨਾ ਸੰਘਰਸ਼ ਦੀ ਗੱਲ ਹੋਈ ਆ, ਦੋਵੇਂ ਰਿਲੇਟਡ ਆ ਇੱਕ ਤਰੀਕੇ ਨਾਲ। ਜਿਹੜੀ ਪੰਨੂ ਸਾਹਿਬ ਦੀ ਕਿਤਾਬ ਆ ਇੱਕ ਦੇਸ਼ ਦਾ ਜਨਮ, ਇਹ ਸਟੋਰੀ ਹੈਗੀ ਆ ਕਿ ਇਜ਼ਰਾਈਲ ਜਿਹੜਾ ਦੇਸ਼ ਆ ਉਹ ਹੋਂਦ ਵਿੱਚ ਕਿਵੇਂ ਆਇਆ, ਠੀਕ ਹੈ, ਔਰ ਹੋਂਦ ਵਿੱਚ ਆਉਣ ਤੋਂ ਬਾਅਦ ਚੋਂ ਉਹਨਾਂ ਨੇ ਆਪਣੇ ਆਪ ਨੂੰ ਕਿਵੇਂ ਮੇਨਟੇਨ ਕੀਤਾ, ਆਪਣੀ ਪੋਜੀਸ਼ਨ ਨੂੰ। ਚਾਰ ਚੁਫੇਰਿਓਂ ਉਹ ਮੁਸਲਮਾਨ ਕੰਟਰੀਆਂ ਵਿੱਚ ਘਿਰੇ ਹੋਣ ਦੇ ਬਾਵਜੂਦ ਕਿਵੇਂ ਉਹਨਾਂ ਨੇ ਹਰੇਕ ਜਿਹੜਾ ਇੱਕ ਕਹਿ ਲਓ ਕਿ ਟੂਲ ਯੂਜ਼ ਕੀਤਾ ਉਸ ਦੇਸ਼ ਦੇ ਜਨਮ ਵਾਸਤੇ ਤੇ ਉਹਨੂੰ ਅੱਗੋਂ ਚਲਾਉਣ ਵਾਸਤੇ। ਮੈਂ ਇਜ਼ਰਾਈਲ ਦੀ ਜਾਂ ਫਲਸਤੀਨ ਦੀ ਇਹ ਸਪੋਰਟ ਦੀ ਗੱਲ ਨਹੀਂ ਕਰ ਰਿਹਾ, ਸਿਰਫ ਤੇ ਸਿਰਫ ਇਤਿਹਾਸ ਦੀ ਗੱਲ ਕਰ ਰਿਹਾ। ਇਤਿਹਾਸ ਜਾਣਨਾ ਵਾ ਤੇ ਉਹ ਕਿਤਾਬ ਸ਼ਾਨਦਾਰ ਹੈ। ਉਸ ਤੋਂ ਬਾਅਦ ਜਿਹੜੀ ਬਗਾਵਤ ਕਿਤਾਬ ਹੈ, ਇਹਦੇ ਵਿੱਚ ਸਿੱਖ ਸੰਘਰਸ਼ ਦੀ ਗੱਲ ਹੋਈ ਹੈ। ਬੇਸਿਕਲੀ ਇਹ ਧਰਮੀ ਜਿਹੜੇ ਫੌਜੀ ਸੀ ਨਾ, ਫੌਜ ਵਿੱਚੋਂ ਬਗਾਵਤ ਕਰਕੇ ਆ ਗਏ 84 ਦੇ ਦੌਰਾਨ ਆਪਣਾ ਵਿਰੋਧ ਜਤਾਉਣ ਵਾਸਤੇ ਔਰ ਜਾਂ ਸਿੱਖ ਸੰਘਰਸ਼ ਵਿੱਚ ਆਪਣਾ ਹਿੱਸਾ ਪਾਉਣ ਵਾਸਤੇ, ਇਹ ਉਹਨਾਂ ਦੀ ਗੱਲ ਹੈ। ਤੇ ਉਸ ਤੋਂ ਬਾਅਦ ਚੋਂ ਸਰਕਾਰਾਂ ਦੀਆਂ ਨਾਕਾਮੀਆਂ, ਆਪਣੀਆਂ ਵੀ ਕਮੀਆਂ ਪੇਸ਼ੀਆਂ, ਉਹਦੇ ਉੱਤੇ ਵੀ ਇੱਕ ਧਿਆਨ ਦਵਾਇਆ ਗਿਆ ਵਾ। ਫਿਰ ਮਿਸਯੂਜ਼, ਐਡਵਾਂਟੇਜ, ਕਈ ਧਰਮੀ ਫੌਜੀ ਨਕਲੀ ਬਣ ਕੇ ਜਿਨ੍ਹਾਂ ਨੇ ਨੌਕਰੀ ਵੀ ਪੂਰੀ ਕੀਤੀ, ਸਰਕਾਰ ਤੋਂ ਵੀ ਪੈਨਸ਼ਨ ਲਈ ਜਾਂਦੇ ਆ, ਕਮੇਟੀ ਵਿੱਚ ਵੀ ਜਿਹੜੇ ਆ ਉਹ ਨੌਕਰੀ ਵੀ ਕਰਨ ਦੇ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਤੋਂ ਵੀ ਪੈਨਸ਼ਨਾਂ ਲੈ ਰਹੇ ਆ। ਸੋ ਇੱਦਾਂ ਦੀਆਂ ਮਤਲਬ ਨਾ ਬੜੀਆਂ ਗੱਲਾਂ ਦੇ ਉੱਤੋਂ ਪਰਦਾ ਚੁੱਕਦੀ ਹੈ ਇਹ ਕਿਤਾਬ। ਮੈਨੂੰ ਯਕੀਨ ਹੈ ਤੁਹਾਨੂੰ ਚੰਗੀਆਂ ਲੱਗਣਗੀਆਂ ਦੋਵੇਂ ਕਿਤਾਬਾਂ, ਇੱਕ ਦੇਸ਼ ਦਾ ਜਨਮ ਤੇ ਬਗਾਵਤ। ਦੋਵੇਂ ਕਿਤਾਬਾਂ ਸੁਹਾਵੀ ਆਡੀਓਬੁੱਕਸ ਦੇ ਉੱਪਰ ਅਵੇਲੇਬਲ ਨੇ, ਦੋਵੇਂ ਫ੍ਰੀ ਨੇ। ਸੁਣਿਆ ਜੇ, ਦੱਸਿਆ ਜੇ, ਹੋਰ ਆਪਣੇ ਸੱਜਣਾ ਮਿੱਤਰਾਂ ਨਾਲ ਸ਼ੇਅਰ ਕਰਿਆ ਜੇ ਤੇ ਤੁਹਾਡੇ ਮੈਸੇਜਾਂ ਦਾ ਇੰਤਜ਼ਾਰ ਰਹੇਗਾ। ਧੰਨਵਾਦ, ਸਤਿ ਸ਼੍ਰੀ ਅਕਾਲ।